ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਆਪਾਂ ਪਹੁੰਚ ਚੁੱਕੇ ਹਾਂ ਧਨੌਲੇ ਪਸ਼ੂ ਮੰਡੀ 'ਚ। ਸੋ ਅੱਜ ਤਰੀਕ ਹੈਗੀ ਆ ਗਿਆਰਾਂ ਅੱਠਵਾਂ ਮਹੀਨਾ। ਸੋ ਤੁਸੀਂ ਦੇਖ ਸਕਦੇ ਹੋ ਪਸ਼ੂ ਵੀ ਟੌਪ ਕੁਆਲਿਟੀ ਦਾ ਪਸ਼ੂ ਆਏ ਨੇ ਕਿ ਸਤਾਈ ਵਾਲੀ ਮੰਡੀ ਤੇ ਤਾਂ ਬਹੁਤ ਹੀ ਘੱਟ ਪਸ਼ੂ ਆਇਆ ਸੀਗਾ ਤੇ ਮੌਸਮ ਵੀ ਅੱਜ ਪੂਰਾ ਠੰਡਾ ਆ। ਹਾਂ, ਤੁਸੀਂ ਦੇਖ ਸਕਦੇ ਹੋ ਅੱਜ ਪੂਰੀਆਂ ਹੀ ਖੁਰਲੀਆਂ ਭਰੀਆਂ ਪਈਆਂ ਨੇ ਜਿਹੜੀਆਂ ਅੰਦਰ ਬਣੀਆਂ ਹੁੰਦੀਆਂ ਨੇ ਮੰਡੀ ਦੇ ਅੰਦਰ। ਸੋ ਤੁਸੀਂ ਦੇਖ ਸਕਦੇ ਹੋ ਮੈਸਾਂ। ਤੇ ਅੱਗੇ ਤੁਹਾਨੂੰ ਆਪਾਂ ਹੋਰ ਵੀ ਮੈਸਾਂ ਦਿਖਾਵਾਂਗੇ, ਸਾਡੇ ਨਾਲ ਵੀਡੀਓ ਚ ਬਣੇ ਰਹੋ ਐਂਡ ਤੱਕ। ਸੋ ਹਾਂ, ਤੁਸੀਂ ਦੇਖ ਸਕਦੇ ਹੋ ਕਿ ਅੱਜ ਮੰਡੀ ਪੂਰੀ ਭਰੀ ਹੋਈ ਹੈ। ਇੱਧਰ ਬਾਈ ਮੋਹਰਾ ਨਸਲ ਦਾ ਝੋਟਾ ਲਈ ਖੜਾ ਵਾ, ਕੋਈ ਵੇਚਣ ਆਇਆ ਵਾ। ਸੋ ਆਪਾਂ ਤੁਹਾਨੂੰ ਅੱਗੇ ਦਰਸ਼ਨ ਕਰਾਉਣੇ ਪਸ਼ੂਆਂ ਦੇ।
ਕੁਛ ਨਹੀਂ ਦੱਸਣਾ ਇਹਨਾਂ ਨੇ, ਪੁੱਛਣਾ ਪੁੱਛਣਾ ਹੀ ਹੈ।
ਸੋ ਆ ਵੀ ਪੂਰੀ ਝੋਟੀ ਟੌਪ ਕੁਆਲਿਟੀ ਦੀ ਹੈ, ਤਾਂ ਤੁਸੀਂ ਵੇਖ ਸਕਦੇ ਹੋ। ਆਪਾਂ ਅੱਗੇ ਚੱਲਦੇ ਹਾਂ। ਉਹ ਬਾਈ ਨੀਲੀ ਰਾਵੀ ਵੀ ਲਈ ਆਉਂਦਾ ਝੋਟੀ, ਮਗਰ ਪਤਾ ਨਹੀਂ ਕੱਟਾ ਪਤਾ ਨਹੀਂ ਕੱਟੀ ਹੈ।
ਐ ਜੇ ਲਾਇਆ ਸੀ। ਚੱਲ ਚੱਲ ਚੱਲ।
ਤੁਸੀਂ ਦੇਖ ਸਕਦੇ ਹੋ ਪਸ਼ੂ ਦੂਰ ਦੂਰ ਤੱਕ ਨੇ ਜਿਹੜੇ ਅੱਜ ਇਹ ਸਤਾਈ ਵਾਲੀ ਮੰਡੀ ਦੇ ਤਾਂ ਤਾਂ ਹੀ ਪਸ਼ੂ ਸੀਗੇ।
ਬਾਹਰ ਆ।
ਆਹ ਬਾਈ ਨੀਲੀ ਰਾਵੀ ਦੀ ਝੋਟੀ ਲਈ ਆਉਂਦਾ, ਤੁਸੀਂ ਦੇਖ ਸਕਦੇ ਹੋ, ਪੂਰੀ ਚੰਗੀ ਕੁਆਲਿਟੀ ਦੀ ਹੈ। ਹਾਂ ਬਾਈ ਜੀ, ਆਪਾਂ ਇੱਧਰ ਪਰਲੀ ਸਾਈਡ ਆ ਗਏ ਸੀਗੇ। ਬਹੁਤ ਹੀ ਵਧੀਆ ਮੈਸਾਂ ਹੈ, ਤੁਸੀਂ ਦੇਖ ਸਕਦੇ ਹੋ। ਟੌਪ ਕੁਆਲਿਟੀ ਦੇ ਵਿੱਚ ਗਾਂ ਵੀ ਖੜੀ ਹੈ, ਪੂਰੀ ਚੰਗੀ ਲੇਵੇ ਦੀ ਹੈ, ਬਹੁਤ ਹੀ ਵਧੀਆ ਥਣ ਲੇਵੇ ਤੋਂ ਬਹੁਤ ਹੀ ਟੌਪ ਦਾ ਕਰਦਾ ਹੈ।
ਹਾਂ, ਅੱਜ ਵੀ ਮੈਂ ਬਾਈ ਪੂਰੀ ਟੌਪ ਦੀ ਲਈ ਫਿਰਦਾ। ਤਾਂ ਤੁਸੀਂ ਇੱਧਰ ਵੀ ਧਿਆਨ ਮਾਰ ਲਓ ਬਾਈ, ਇਹ ਵੀ ਪੂਰੀ ਟੌਪ ਕੁਆਲਿਟੀ ਦੇ ਮੈਸਾਂ ਖੜੀਆਂ ਨੇ।
ਨਾ ਹੁਣ ਉਹ ਲੈ ਕੇ ਨਹੀਂ ਗਿਆ ਕਿਸੇ।
ਹਾਂ, ਉੱਤੋਂ ਅੱਜ ਮੌਸਮ ਵੀ ਠੰਡਾ ਹੈਗਾ ਪੂਰਾ ਜੀ। ਹਾਂ, ਅੱਗੇ ਆਪਾਂ ਲੰਘੀਏ ਨਾ, ਭੀੜ ਵਾਲੀ ਅੱਜ ਮੰਡੀ ਤੇ, ਅੱਗੇ ਲੰਘੀਏ। ਸੋ ਕਈ ਵਾਰ ਆਪਾਂ ਕਿਸੇ ਮੈਸ 'ਚ ਜਾਂ ਬੰਦੇ 'ਚ ਵੜਦੇ ਹਾਂ, ਗਲਤੀ ਹੋ ਜਾਂਦੀ, ਇਸ ਕਰਕੇ ਆਪਾਂ ਵੀਡੀਓ ਜਾਂ ਰੋਕ ਕੇ ਜਾਂ ਆਪਾਂ ਨਹੀਂ ਰੋਕ ਕੇ ਲਾਉਂਦੇ ਹਾਂ।
ਜੀ ਦਸ ਕਿਲੋ ਅੱਜ ਦੋ ਵਜੇ ਚੋਈ ਆ ਕੱਲ।
ਤਾਂ ਇੱਧਰ ਡੱਬੀ ਅਮਰੀਕੀ ਗਾਂ ਖੜੀ ਹੈ ਜੀ, ਸੂਈ ਹੋਈ, ਅੱਜ ਜਾਂ ਕੱਲ੍ਹ ਚ ਸੂਈ ਹੋਊਗੀ। ਤਾਂ ਤੁਸੀਂ ਕੱਦ ਕਾਠ ਵੀ ਪੂਰਾ ਦੇਖ ਸਕਦੇ ਹੋ, ਪੂਰਾ ਟੌਪ ਦਾ ਹੈ। ਹਾਂ, ਲੇਵੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਤੁਹਾਨੂੰ ਆਪਾਂ ਹੁਣ ਪਰਲੀ ਸਾਈਡ ਲੈ ਚੱਲਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਮੈਂਸ ਆਹ ਖੜੀ ਆ, ਅੱਜ ਬੰਨਣ ਤੱਕ ਥਾਂ ਨਹੀਂ ਹੈਗੀ ਖੁਰਲੀਆਂ ਤੇ। ਸੋ ਅੱਜ ਬਾਹਲੀ ਭੀੜ ਕਾਰਨ ਪਸ਼ੂ ਐ ਟੈਂਪੂਆਂ ਜਾਂ ਐਂ ਹੱਥ 'ਚ ਫੜੀ ਖੜੇ ਨੇ ਵੀਰ। ਹਾਂਜੀ, ਹੁਣ ਆਪਾਂ ਤੁਹਾਨੂੰ ਹੋਰ ਟੌਪ ਦੇ ਹੀ ਡੰਗਰ ਦਿਖਾ ਰਹੇ ਹਾਂ। ਟੌਪ ਦੀ ਝੋਟੀ ਬਈ ਆ, ਪੂਰੀ ਟੌਪ ਦੀ ਝੋਟੀ ਲਈ ਜਾਂਦਾ, ਟੌਪ ਦਾ ਕੱਦ ਹੈ, ਟੌਪ ਦਾ ਹੀ ਥਣ ਲੇਵਾ ਵਾ। ਹਾਂ, ਤੁਸੀਂ ਚੈੱਕ ਕਰ ਸਕਦੇ ਹੋ ਕਿ ਅੱਜ ਮਾਲ ਹੀ ਪੂਰਾ ਟੌਪ ਦਾ ਆਇਆ ਹੋਇਆ ਹੈ। ਇੱਧਰ ਇੱਕ ਨੀਲੀ ਰਾਵੀ ਆ ਲਈ ਖੜਾ ਬਾਈ, ਮਗਰ ਕੱਟਾ ਪਤਾ ਨਹੀਂ ਕੱਟੀ ਹੈ, ਬਹੁਤ ਹੀ ਸੋਹਣੀ ਹੈਗੀ ਤੇ ਥਣ ਲੇਵੇ ਤੋਂ ਪੂਰੀ ਚੰਗੀ ਹੈ। ਮੈਸ ਦਾ ਕੱਦ ਕਾਠ ਵੀ ਪੂਰਾ ਵਾ। ਹਾਂ, ਅੱਗੇ ਚੱਲਦੇ ਆ ਬਾਈ ਜੀ। ਤੁਸੀਂ ਵੇਖ ਸਕਦੇ ਹੋ ਪੂਰੀ ਹੀ ਟੌਪ ਕੁਆਲਿਟੀ ਦੇ ਡੰਗਰ ਪਸ਼ੂ ਆਉਂਦੇ ਨੇ। ਉਹ ਵੀ ਤਾਜ਼ੀ ਸੂਈ ਹੋਈ ਹੈ, ਬੰਦਾ ਦਾ ਉਹਦੀ ਸੂਈ ਹੋਈ ਮੈਂ ਕਰਕੇ ਜਿਹੜਾ ਸਾਹਮਣੇ ਤੁਸੀਂ ਕੱਟੇ ਵੇਖ ਸਕਦੇ ਹੋ।
ਸੋ ਇੱਕ ਬਾਈ ਪੂਰਾ ਬੂਰੀ ਨਸਲ ਦਾ ਝੋਟਾ ਟੌਪ ਦਾ ਲਈ ਖੜਾ, ਵੇਚਣ ਵਾਸਤੇ ਆਇਆ। ਤਾਂ ਤੁਸੀਂ ਵੇਖ ਸਕਦੇ ਹੋ ਪੂਰੇ ਹੀ ਚੰਗਾ ਕੱਦ ਕਾਠ ਵੀ ਪੂਰਾ ਤੇ ਐਨ ਪੂਰਾ ਓਕੇ ਗੱਲਬਾਤ ਹੈ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਗਾਈਆਂ, ਜਰਸੀ ਗਾਈਆਂ ਤੇ ਇੱਧਰ ਐਚ ਐਫ, ਬਹੁਤ ਹੀ ਜ਼ਿਆਦਾ ਪਸ਼ੂ ਆਏ ਨੇ। ਹਾਂ ਵੀਰ, ਮੈਂ ਵੇਚਣ ਆਇਆ ਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਤੁੰਗ ਵਾਲੀ ਤੋਂ ਜੀ।
ਆ ਮੈਸ ਲੈ ਕੇ ਆਏ ਤੁਸੀਂ?
ਹਾਂਜੀ, ਪੰਜ ਲਏ, ਦੋ ਵੇਚ ਤਿੰਨ ਰਹਿ ਗਏ।
ਠੀਕ ਹੈ ਜੀ। ਇਹ ਮੈਂਸ ਦਾ ਕੀ ਰੇ- ਕੀ ਰੇਟ ਹੈ ਜੀ ਇਹ ਮੈਂਸ ਦਾ?
ਇਹਦਾ ਡੇਢ ਲੱਖ।
ਮਗਰ ਕੱਟਾ ਕੱਟੀ ਜੀ?
ਕੱਟੀ ਜੀ।
ਠੀਕ ਹੈ ਜੀ। ਇਹ ਕਿੰਨੇ ਸੂਏ ਵੀਰੇ?
ਦੂਜਾ ਜੀ।
ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀਰੇ, ਥਾਂ ਲੈ ਬਾਈ ਪੂਰਾ ਚੰਗਾ ਗਾ, ਕੱਦ ਕਾਠ ਵੀ ਪੂਰਾ ਟੌਪ ਦਾ ਗਾ। ਤੇ ਜਿਹਨੇ ਬਾਈ ਨੇ ਮੈਂਸ ਖਰੀਦਣੀ ਹੋਵੇ ਬਾਈ ਦੇ ਘਰੋਂ, ਤਾਂ ਆਪਾਂ ਬਾਈ ਤੋਂ ਨੰਬਰ ਵੀ ਦੱਸ ਦਾਂਗੇ ਲੈ ਕੇ। ਸੋ ਮਗਰ ਕੱਟੀ ਵੀ ਬਹੁਤ ਹੀ ਟੌਪ ਦੀ ਕੱਟੀ ਹੈ। ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਜ਼ੀਰੋ ਛਿਆਲੀ ਬਾਹਠ ਅੱਸੀ।
ਠੀਕ ਆ, ਬਾਈ ਦਾ ਮੋਬਾਈਲ ਨੰਬਰ, ਜਿਹਨੇ ਮੈਂਸ ਖਰੀਦਣੀ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਸੋ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਦੋ ਮਿੰਟ ਲਈ ਟਾਈਮ ਕੱਢਿਆ। ਸੋ ਜਿੱਦਾਂ ਹੀ ਬਾਈ ਨੇ ਦੱਸਿਆ ਕਿ ਮੈਂਸ ਪੂਰੀ ਟੌਪ ਦੀ ਹੈਗੀ ਤੇ ਮਗਰ ਕੱਟੀ ਸੀ ਉਹਦੇ, ਇਸ ਕਰਕੇ ਆਪਾਂ ਹੋਰ ਵੀ ਤੁਹਾਨੂੰ ਟੌਪ ਦੀਆਂ ਮੈਸਾਂ ਦਿਖਾਉਂਦੇ ਆ। ਜੇ ਹੋ ਸਕਿਆ ਆਪਾਂ ਕਿਸੇ ਹੋਰ ਬਾਈ ਨਾਲ ਵੀ ਆਪਾਂ ਗੱਲ ਕਰਾਵਾਂਗੇ। ਤਾਂ ਐਂਡ ਤੱਕ ਵੀਡੀਓ ਸਾਡੇ ਨਾਲ ਬਣੇ ਰਹੋ। ਸੋ ਆਪਾਂ ਅੱਗੇ ਚੱਲਦੇ ਹਾਂ।
आप पसंद आ रही है आपको, कोई दिक्कत नहीं। दो किलो कम देना।
ਤੇ ਅੱਜ ਮੈਂ ਕਹਿਣਾ ਮੰਦਾ ਹੋ ਪਸ਼ੂਆਂ, ਇਸ ਕਰਕੇ ਪਸ਼ੂ ਵਾਲਾ ਆਣਾ, ਇਸ ਕਰਕੇ ਮੰਦਾ ਹੋ ਸਕਦਾ ਪਸ਼ੂਆਂ ਦਾ, ਅੱਗੇ ਨਾਲੋਂ ਬਹੁਤ ਫਰਕ ਹੋ ਸਕਦਾ। ਸੋ ਇੱਧਰ ਖਾਣ ਪੀਣ ਦਾ ਸਮਾਨ ਵੀ ਲਾਇਆ ਹੋਇਆ ਬਾਈ ਨੇ, ਦੁਕਾਨਾਂ ਲਾਈਆਂ ਹੋਈਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਬਾਈ ਨੂੰ ਬਾਈ ਨੂੰ ਭੁੱਖ ਲੱਗਦੀ, ਜਿਹੜੇ ਪਸ਼ੂ ਵੇਚਣ ਆਉਂਦੇ ਆ, ਤਾਂ ਭੁੱਖੇ ਨਾ ਮਰ ਸਕਣ। ਸੋ ਜੋ ਔਰੋਂ ਹੀ ਰੋਟੀ ਪਾਣੀ ਖਾ ਸਕਦੇ ਨੇ।
ਸੋ ਬਾਈ ਪਤਾ ਨਹੀਂ ਗਾਈ ਲੈ ਗਿਆ, ਪਤਾ ਨਹੀਂ ਵੇਚ ਕੇ, ਪਤਾ ਨਹੀਂ ਖਰੀਦੀ ਹੈਗੀ। ਆਹ ਤੁਸੀਂ ਦੇਖ ਸਕਦੇ ਸੀ ਨਾ ਵੀ ਗਾਈ ਪੂਰੀ ਟੌਪ ਦੀ ਸੀ। ਸੋ ਆਪਾਂ ਤੁਹਾਨੂੰ ਅੱਜ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਮੈਂ ਤੁਹਾਨੂੰ ਟੌਪ ਕੁਆਲਿਟੀ ਦੀਆਂ ਵਧੀਆ ਕੁਆਲਿਟੀ।
ਸੂਈ ਨੂੰ ਕਿੰਨਾ ਚਿਰ ਹੋ ਗਿਆ?
ਹਾਂ, ਤੁਸੀਂ ਦੇਖ ਸਕਦੇ ਹੋ,
ਮੈਂ ਜਿਹਨੇ ਬਹਿਣਾ ਹੈ ਕਿ
ਬਹੁਤ ਹੀ ਚੰਗੀਆਂ ਗਾਵਾਂ ਨੇ ਬਈ। ਹਾਂ, ਆਪਾਂ ਬਾਈ ਨਾਲ ਕਰਾਵਾਂਗੇ ਤੁਹਾਨੂੰ ਵੀ ਇਹ ਗਾਈ ਹੈਗੀ ਤੇ ਕਿੱਥੋਂ ਆਇਆ ਤੇ ਕੀ ਰੇਟ ਆ ਬਾਈ ਗਾਈ ਦਾ, ਸਭ ਕੁਛ ਪੁੱਛਾਂਗੇ। ਸੋ ਸਾਡੇ ਨਾਲ ਐਂਡ ਤੱਕ ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਆਪਣਾ ਢਾਈ ਆ ਬਈ।
ਅੱਛਾ, ਠੀਕ ਹੈ ਵੀਰੇ। ਆਹ ਕਿੰਨਵੇਂ ਸੂਏ ਵੀਰੇ ਗਾਈ ਇਹ?
ਇਹ ਦੂਜੇ ਸੂਏ ਬੈੜਾ।
ਅੱਛਾ ਜੀ। ਬਾਈ, ਰੇਟ ਕੀ ਰਹੂ ਇਹਦਾ?
ਰੇਟ ਆਇਆ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਬਈ।
ਤਾਂ ਵੀਰੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਸੋ ਆਪਾਂ ਸਾਰੀ ਬਾਈ ਤੋਂ ਗੱਲਬਾਤ ਪੁੱਛ ਕੇ ਦੱਸਾਂਗੇ। ਤੇ ਥਣ ਲੇਵੇ ਵੀ ਤੁਸੀਂ ਦੇਖ ਸਕਦੇ ਹੋ, ਪੂਰੀ ਟੌਪ ਦੀ ਹੈਗੀ। ਤੇ ਮਗਰ ਕੀ ਹੈ ਇਹਦੇ?
ਮਗਰੇ ਤੇ ਬਈ ਬੱਚਾ।
ਮਗਰ ਬੱਚਾ ਗਾ। ਕਿੰਨੇ ਕੁ ਦਿਨਾਂ ਦੀ ਸੂਈ ਹੈ ਵੀਰੇ?
ਇਹਨੂੰ ਪੰਜ ਦਿਨ ਹੋ ਗਏ ਬਈ ਸੂਈ ਨੂੰ।
ਸੂਈ ਨੂੰ ਪੰਜ ਦਿਨ ਹੋ ਗਏ ਜੀ, ਤੇ ਹੋਰ ਵੀ ਦੁੱਧ ਕਰ ਸਕਦੀ ਹੈਗੀ। ਦੁੱਧ ਕਿੰਨਾ ਵੀਰੇ ਥੱਲੇ?
ਦੁੱਧ ਇਹਦੇ ਬਈ ਅਹ, ਬਾਈ ਲੀਟਰ ਦੁੱਧ ਆ।
ਸੋ ਦੁੱਧ ਅੱਗੇ ਹੋਰ ਵੀ ਕਰ ਸਕਦੀ ਹੈ ਕਿ ਦਿਨ ਹੀ ਬਹੁਤ ਥੋੜੇ ਹੋਏ ਨੇ ਸੂਈ ਨੂੰ। ਸੋ ਵੀਰੇ, ਤੁਹਾਡਾ ਨੰਬਰ ਬੋਲ ਦਿਓ।
ਨੰਬਰ ਬਾਈ ਚੁਰਾਨਵੇਂ ਛੇ ਸੌ ਉਣੰਜਾ ਚੌਵੀ ਚਾਰ ਸੌ ਬਾਨਵੇਂ।
ਠੀਕ ਹੈ ਵੀਰੇ। ਠੀਕ ਹੈ, ਇਹ ਬਾਈ ਦਾ ਕਨੈਕਟ ਨੰਬਰ ਹੈ। ਜੋ ਕਿਸੇ ਬਾਈ ਨੇ ਗਾਂ ਖਰੀਦਣੀ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਤਾਂ ਤੁਸੀਂ ਕੱਦ ਕਾਠ ਪੂਰਾ ਟੌਪ ਦਾ ਗਾਈ ਨੂੰ ਦੇਖ ਸਕਦੇ ਹੋ। ਸੋ ਵੀਰ ਦਾ ਬਹੁਤ ਬਹੁਤ ਧੰਨਵਾਦ ਸਾਡੇ ਲਈ ਦੋ ਮਿੰਟ ਕੱਢਣ ਵਾਸਤੇ, ਗੱਲ ਕਰਨ ਵਾਸਤੇ ਸਾਡੇ ਨਾਲ। ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਜਰਸੀ ਗਾਈਆਂ। ਤਾਂ ਇੱਧਰ ਪੂਰੀ ਮੈਂਸ ਵੀ ਪੂਰੀ ਟੌਪ ਦੀ ਖੜੀ ਹੈ, ਤਾਜ਼ੀ ਸੂਈ ਹੋਈ ਹੈ, ਥਣ ਦੇ ਵਿੱਚ ਪੂਰੀ ਚੰਗੀ ਆ। ਹਾਂ, ਇੱਧਰ ਐਚ ਐਫ ਖੜੀ ਹੈ ਗਾਂ। ਇੱਧਰ ਵੀ ਮਤਲਬ ਕਿ ਐਚ ਐਫ ਦੀ ਬਰੀਡ ਚ ਹੈਗੀ ਆ। ਸੋ ਬਿਲਕੁਲ ਟੌਪ ਦੀ ਗਾਂ, ਚੱਡੇ ਲੇਵੇ ਤੋਂ ਪੂਰੀ ਓਕੇ ਆ ਜੀ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ, ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਹੁਣ ਅੱਗੇ ਕੁਛ ਨਵੀਂ ਵੀਡੀਓ ਚ ਮਿਲਾਂਗੇ, ਉਦੋਂ ਤੱਕ ਸਾਰਿਆਂ ਦਾ ਧੰਨਵਾਦ, thank you.